ਹੁਣ ਮੈਨੂੰ ਕਈ ਵਾਰ ਹੁੰਦਾ, ਮੈਨੂੰ ਹੁੰਦਾ ਵੀ ਨਵੇਂ ਬੰਦਿਆਂ ਨੂੰ ਖਿਡਾਈਏ, ਮੈਂ ਬਹੁਤ ਘੱਟ ਜਿੱਦਾਂ ਕਿ ਖੇਡ ਕੇ ਖੁਸ਼ ਆ ਨਾ, ਮੈਂ ਕਬੱਡੀ ਛੱਡਣੀ ਓ ਚਾਹੁੰਦਾ, ਮਤਲਬ ਕਿ ਮੈਂ ਤਾਂ 2-3 ਸਾਲ ਹੋ ਗਏ ਬਾਈ ਧੱਕੇ ਨਾਲ ਹੀ ਬੱਬਲ ਖਿਡਾਈ ਜਾਂਦਾ ਨਾ। ਤੇ ਐਤਕੀ ਵੀ ਮੈਂ ਕਿਹਾ ਸੀ ਵੀ ਬਾਈ ਮੈਂ ਵੀ ਸੀਜ਼ਨ ਨੂੰ ਮੈਂ ਵੀ ਬਸ ਹੁਣ ਵਧੀਆ ਬਾਬੇ ਦੀ ਮਿਹਰ ਆ, ਸੈੱਟ ਆ, ਬਾਕੀ ਆਪਣੀ ਟੀਮ ਹੁਣ ਸੈੱਟ ਆ ਹੁਣ।
ਜੀ ਆਇਆਂ।
ਹਾਂਜੀ, ਪਹਿਲਾਂ ਤਾਂ ਸਾਰੇ ਲਾਈਵ ਦੇਖ ਰਹੇ ਕਬੱਡੀ ਤੇ, ਲਾਈਵ ਕਬੱਡੀ ਤੇ ਸਾਨੂੰ ਲਾਈਵ ਦੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਖੁਸ਼ੀ ਦੁੱਗਾ ਵੱਲੋਂ।
ਖੁਸ਼ੀ ਵੀਰ, ਪਹਿਲਾਂ ਰਵੀ ਨਾਲ ਗੱਲ ਹੋਈ, ਕਈ ਖਿਡਾਰੀਆਂ ਨੂੰ ਕਿਤੋਂ ਦੀ ਕਬੱਡੀ ਟਫ ਲੱਗਦੀ ਆ, ਰਵੀ ਇੱਕ ਇਹੋ ਜਿਹਾ ਖਿਡਾਰੀ ਮਿਲਿਆ, ਕਹਿੰਦਾ ਯਾਰ ਵੀ ਠੀਕ ਹੀ ਸੀ ਟੋਰਾਂਟੋ ਦੀ ਕਬੱਡੀ, ਦੂਜੇ ਨੰਬਰ ਦਾ ਰੇਡਰ ਰਿਹਾ, ਤੇ ਵੱਡੀ ਗੱਲ ਕਹੀ ਉਹ ਖਿਡਾਰੀ ਨੇ।
ਨਹੀਂ ਜੀ, ਬੰਦਾ ਤਕੜਾ ਹੋਣਾ ਚਾਹੀਦਾ ਹਨਾ, ਕਬੱਡੀ ਤਕੜੀ ਮਾੜੀ ਨਹੀਂ। ਹੁਣ ਮੇਰੇ ਨਾਲ ਵੀ ਰਵੀ ਦੀ ਗੱਲ ਹੋਈ, ਕਹਿੰਦਾ ਬਾਈ, ਕਹਿੰਦੇ ਹੁੰਦੇ ਜੀ ਕੈਨੇਡਾ ਦੀ ਕਬੱਡੀ ਐਡੀ ਤਕੜੀ, ਕੈਨੇਡਾ ਦੀ ਕਬੱਡੀ ਐਡੀ ਤਕੜੀ, ਕਹਿੰਦਾ ਮੈਨੂੰ ਤਾਂ ਤਕੜੀ ਲੱਗੀ ਨਹੀਂ। ਮੈਂ ਕਿਹਾ ਭਰਾ ਮੇਰਿਆ, ਕਬੱਡੀ ਇੱਥੇ ਤਕੜੀ ਓ ਆ, ਹੁਣ ਤੈਨੂੰ ਤਾਂ ਨਹੀਂ ਤਕੜੀ ਲੱਗਦੀ, ਤੂੰ ਆਪ ਤਕੜਾ ਹਨਾ। ਹਾਂ, ਉਹ ਨਿਊਜ਼ੀਲੈਂਡ ਖੇਡਿਆ ਤਾਂ ਬੈਸਟ, ਪਹਿਲਾਂ ਯੂਰਪ ਉਹ 12 ਕੱਪ ਖੇਡਿਆ, ਮੈਨੂੰ ਲੱਗਦਾ 9 ਕੱਪਾਂ ਦਾ ਉਹ ਬੈਸਟ ਹੈ ਨਾ। ਤੇ ਐਤਕੀ ਆਸਟ੍ਰੇਲੀਆ ਖੇਡਿਆ ਤਾਂ ਉਹ ਸੀਜ਼ਨ ਦਾ ਬੈਸਟ ਨਾ, ਕਿਉਂਕਿ ਉਹ ਮਾੜਾ ਖੇਡਿਆ ਹੀ ਨਹੀਂ। ਸਮਝਦਾ ਵੀ ਹਾਂ, ਐਦਾਂ ਤਕੜਾ ਖੇਡਦਾ ਖੇਡਦਾ ਇੱਥੇ ਵੀ ਆ ਕੇ ਬਾਬੇ ਦੀ ਮਿਹਰ ਨਾਲ ਉਹਦਾ ਇੱਕ ਟੂਰਨਾਮੈਂਟ ਮਿਸ ਹੋਇਆ, ਦੂਜੇ ਟੂਰਨਾਮੈਂਟ ਤੇ ਅਸੀਂ ਇੱਕ ਮੈਚ ਹੀ ਖੇਡੇ, ਤੇ ਲਾ ਲਓ ਵੀ ਦੋ ਟੂਰਨਾਮੈਂਟਾਂ ਵਾਂਗੂ ਉਹਨੇ ਪੰਜ ਟੂਰਨਾਮੈਂਟਾਂ ਤੇ ਆਪਦੀ ਜਿੱਦਾਂ ਕਿ ਖੇਡ ਕੇ ਦਿਖਾਇਆ ਹਨਾ ਵੀ ਹਾਂ, ਸੀਜ਼ਨ ਦਾ ਬੈਸਟ ਨਿਕਲਿਆ। ਤੇ ਬਾਕੀ ਸਾਡੀ ਜਿੱਦਾਂ ਕਿ ਕਹਿ ਦਈਏ ਵੀ ਕਲੱਬ ਪਰਿਵਾਰਕ ਕਲੱਬਾਂ ਨੇ, ਇਹ ਹੋਈ ਇੰਟਰਨੈਸ਼ਨਲ ਹੋਈ। ਰਵੀ ਇੱਕ ਦਿਨ ਮੈਨੂੰ ਕਹਿੰਦਾ ਵੀ ਮੈਂ ਪਹਿਲੇ ਜਾਫੀਆਂ 'ਚ ਆਉਣਾ ਚਾਹੁੰਦਾ, ਪੰਜ ਛੇ 'ਚ, ਪਹਿਲੇ 5-10 ਜਾਫੀਆਂ 'ਚ ਆਉਣਾ ਚਾਹੁੰਦਾ ਬਾਈ, ਮੈਂ ਤਾਂ ਵੱਧ ਕੌਡੀਆਂ ਪਾਉਣਾ। ਮੈਂ ਤੂੰ ਪਹਿਲਿਆਂ 'ਚ ਹੀ ਆ ਜਾਂ ਨਾ, ਕੋਈ ਚੱਕਰ ਨਹੀਂ, ਜਿੱਦੇ ਤੇਰੀ ਕੌਡੀ ਦੀ ਜਦੋਂ ਲੋੜ ਆ ਉੱਥੇ ਵੱਧ ਪਾ ਦੇ, ਜਿੱਥੇ ਤੇਰੀ ਲੋੜ ਨਹੀਂ ਉੱਥੇ ਖੜਾ ਰਹਿ, ਤੂੰ ਪਹਿਲਿਆਂ 'ਚ ਹੀ ਆ। ਹਨਾ ਵੀ ਹਾਂ, ਆਪਣੇ ਆਪ ਨੂੰ ਵੱਧ ਸੇਫ ਰੱਖੇ, ਆਪਦੇ ਆਪ ਨੂੰ ਵਧੀਆ ਤਿਆਰ ਰੱਖੇ, ਲੰਮੀ ਕਬੱਡੀ ਖੇਡੇ। ਬਹੁਤ ਛੋਟਾ ਭਰਾ ਬਹੁਤ ਵਧੀਆ ਖੇਡਦਾ।
Very good. ਖੁਸ਼ੀ, ਹੁਣ ਸਿਲਵਰ ਦੇ ਕੱਪ ਬਹੁਤ ਹੋ ਗਏ ਇਸ ਸੀਜ਼ਨ, ਟੋਰਾਂਟੋ ਵੀ ਰਨਰ ਅਪ ਰਹੇ ਆ, ਇੱਥੇ ਵੀ ਫੋਟੋਆਂ ਹੋ ਗਈਆਂ ਬਹੁਤ। ਹੁਣ ਅੱਜ ਗੋਲਡ ਕੱਪ ਦਾ ਹੈ ਨਿਸ਼ਾਨਾ ਵੀ ਯਾਰ ਅੱਜ ਸੋਨੇ ਰੰਗਾ ਅੱਜ ਜਿਹੜਾ ਵਿਨਰ ਵਾਲਾ ਕੱਪ ਲੈ ਕੇ ਜਾਈਏ, ਕਿਉਂਕਿ ਕਬੱਡੀ ਹੁਣ ਪੀਕ ਆ ਤੇ ਤੁਹਾਡੀ ਟੀਮ ਵੀ ਐਨ ਫੁੱਲ ਸੈੱਟ ਆ।
ਨਹੀਂ, ਉਦਾਂ ਜਿੱਦਾਂ ਕਹਿ ਦਈਏ ਵੀ ਹਾਂ, ਤੁਸੀਂ ਕਹਿੰਦੇ ਆ ਵੀ ਐਤਕੀ 5-10 ਕੱਪ ਟੂਰਨਾਮੈਂਟ ਹੋ ਗਏ ਨਾ, ਤੇ ਅਸੀਂ ਪੰਜ ਟੂਰਨਾਮੈਂਟ, ਤਿੰਨ ਤੇ ਟੋਰਾਂਟੋ ਫਾਈਨਲ ਖੇਡੇ, ਦੋ ਤੇ ਇੱਥੇ, ਪੰਜ ਟੂਰਨਾਮੈਂਟ ਅਸੀਂ ਫਾਈਨਲ ਖੇਡੇ ਤੇ ਸਿਲਵਰ ਜਿੱਤੇ ਆ ਨਾ, ਦੂਜੇ ਨੰਬਰ ਤੇ ਰਹੇ। ਤੇ ਹਰੇਕ ਜਿੱਦਾਂ ਸਾਰੀਆਂ ਟੀਮਾਂ ਆਈਆਂ, ਸਾਰੀਆਂ ਜਿੱਤਣ ਲਈ ਆ। ਬਾਬੇ ਦੀ ਮਿਹਰ ਨਾਲ ਸਾਡੀ ਟੀਮ ਸੈੱਟ ਆ। ਆਹ ਸੈਮੀ ਫਾਈਨਲ 'ਚ ਮਾੜੀ ਜਿਹੀ ਹੀਰੇ ਦੇ ਹੋਈ ਸੀ, ਪਰ ਹੀਰਾ ਵੀ ਤਿਆਰ ਹੋ ਕੇ ਆਇਆ। ਤੇ ਬਲਾਲ ਢਿੱਲੋਂ, ਰਵੀ ਦੇ ਪਹਿਲੇ ਟੂਰਨਾਮੈਂਟਾਂ ਤੇ ਜਿੱਦਾਂ ਕਹਿ ਦਈਏ ਮਸਲ ਦੀ ਇੰਜਰੀ ਆਈ, ਜੱਗੇ ਦੇ ਵੀ ਇੰਜਰੀ ਆਈ, ਮੈਂ ਵੀ ਬਿਮਾਰ, ਪਰ ਹਾਂ ਹੁਣ ਟੀਮ ਸੈੱਟ ਆ। ਹਮੇਸ਼ਾ ਜ਼ੋਰ ਮਾਰਨ ਹੀ ਆਉਂਦੇ ਆ, ਹੋ ਜਾਂਦੀ 19-21 ਤੇ ਮਾਰਾਂਗੇ ਜ਼ੋਰ।
ਕਿਉਂਕਿ ਜੇ ਦੂਜੇ ਬੰਨੇ ਵੀ, ਕਿਉਂਕਿ ਸੱਟਾਂ ਬਹੁਤ ਲੱਗੀਆਂ ਖਿਡਾਰੀਆਂ ਦੇ, ਚਾਰ ਪੰਜ ਖਿਡਾਰੀ ਉਧਰੋਂ ਵੀ ਮਿਸਿੰਗ ਆ, ਤੇ ਕਿਤੇ ਉਹ ਚੀਜ਼ ਦਾ ਤੁਹਾਨੂੰ ਬੈਨੀਫਿਟ ਮਿਲ ਸਕਦਾ ਅੱਜ, ਲੱਗਦਾ ਉਮੀਦ ਹੈਗੀ? ਕਿਉਂਕਿ ਪਲੈਨਿੰਗ ਤਾਂ ਹੁੰਦੀ ਆ ਵੀ ਯਾਰ ਉਧਰ ਆਹ ਰੇਡਰ ਆ ਤੇ ਆਪਾਂ ਆਹ ਆ ਸਟਾਪਰ, ਤੇ ਜ਼ੋਰ ਲਾਵਾਂਗੇ ਪੂਰਾ ਅੱਜ।
ਨਹੀਂ ਤਾਂ ਜ਼ੋਰ ਮਾਰਾਂਗੇ, ਪਰ ਜੇ ਉਹ ਪਲੇਅਰ ਵੀ ਵਿੱਚ ਹੁੰਦੇ ਤੇ ਫੇਰ ਕੱਪ ਜਿੱਤੇ ਤੇ ਦੁੱਗਣੀ ਖੁਸ਼ੀ ਹੋਣੀ ਸੀ। ਉਹ ਵੀ ਸਾਡੇ ਭਰਾ ਨਾ, ਉਹਨਾਂ ਨੂੰ ਜ਼ਰੂਰ ਮਿਸ ਕਰਾਂਗੇ, ਕਿਉਂ ਵੱਡੀਆਂ ਇੰਜਰੀਆਂ ਆਈਆਂ ਨੇ। ਰਵੀ ਦੀ ਸਰਜਰੀ ਹੋਈ ਆ, ਸੀਲੂ ਦੇ ਫ੍ਰੈਕਚਰ ਹੋਇਆ, ਜਾਦੇ ਦੇ ਪਿਛਲੇ ਟੂਰਨਾਮੈਂਟ ਤੇ ਇੰਜਰੀ ਆਈ ਆ, ਹਨਾ। ਵੀ ਟੀਮ ਦੇ ਜਦੋਂ ਏ ਗ੍ਰੇਡ ਜਾਂ ਕਹਿ ਦਈਏ ਵੀ ਤਿੰਨ ਚਾਰ ਪਲੇਅਰ ਏ ਗ੍ਰੇਡ ਇੱਕਦਮ ਟੀਮ ਨੂੰ ਛੱਡਣਗੇ ਤਾਂ ਟੀਮ ਦਾ ਬਹੁਤ ਡਾਮਾਡੋਲ ਹੁੰਦਾ। ਪਰ ਉਨੀ ਖੁਸ਼ੀ ਮੈਨੂੰ ਲੱਗਦਾ ਜਿੱਤ ਕੇ ਇੰਨੀ ਨਹੀਂ ਹੋਣੀ ਜੇ ਅੱਜ ਅਸੀਂ ਜਿੱਤੇ, ਪਰ ਜੇ ਉਹ ਵਿੱਚ ਹੁੰਦੇ ਫੇਰ ਜਿੱਤ ਕੇ ਬਹੁਤ ਖੁਸ਼ੀ ਹੋਣੀ ਸੀ, ਹਨਾ।
ਚਲੋ ਪਰ ਜਿੱਤ ਤਾਂ ਜਿੱਤ ਆ, ਜੇ ਜਿੱਤਦੇ ਆ ਤਾਂ।
ਸਾਰੇ ਹਾਂ, ਜਿੱਤ ਜਿੱਤ, ਹਾਂ ਉਹ ਹੈਗੀ ਆ ਜੀ, ਜਿੱਤ ਜਿੱਤ ਆ, ਪਰ ਹਮੇਸ਼ਾ ਜਿੱਤਣ ਲਈ ਹੁਣ ਮੈਨੂੰ ਕਈ ਵਾਰ ਹੁੰਦਾ, ਮੈਨੂੰ ਹੁੰਦਾ ਵੀ ਨਵੇਂ ਬੰਦਿਆਂ ਨੂੰ ਖਿਡਾਈਏ। ਮੈਂ ਬਹੁਤ ਘੱਟ ਜਿੱਦਾਂ ਕਿ ਖੇਡ ਕੇ ਖੁਸ਼ ਆ ਨਾ, ਮੈਂ ਕਬੱਡੀ ਛੱਡਣੀ ਉਹ ਚਾਹੁੰਦਾ, ਮਤਲਬ ਕਿ ਮੈਂ ਤਾਂ 2-3 ਸਾਲ ਹੋ ਗਏ ਬਾਈ ਧੱਕੇ ਨਾਲ ਹੀ ਬੱਬਲ ਖਿਡਾਈ ਜਾਂਦਾ ਨਾ। ਤੇ ਐਤਕੀ ਵੀ ਮੈਂ ਕਿਹਾ ਸੀ ਬਾਈ ਮੈਂ ਵੀ ਸੀਜ਼ਨ ਨੂੰ ਮੈਂ ਵੀ ਬਸ ਹੁਣ ਵਧੀਆ ਬਾਬੇ ਦੀ ਮਿਹਰ ਆ, ਸੈੱਟ ਆ, ਬਾਕੀ ਆਪਣੀ ਟੀਮ ਹੁਣ ਸੈੱਟ ਆ। ਹੁਣ 5-10 ਸਾਲ ਇਹ ਵਧੀਆ ਟੀਮ ਆ, ਯੰਗ ਟੀਮ ਲਿਆਂਦੀ ਐਤਕੀ ਸਾਰੀ, ਜਿੱਦਾਂ ਕਿ ਕਹਿ ਦਈਏ ਵੀ 80% ਟੀਮ ਸਾਡੀ ਪਹਿਲੀ ਵਾਰ ਆਈ ਆ ਕੈਨੇਡਾ, ਜਿਹੜੇ ਸਾਡੇ ਪਲੇਅਰ ਆ ਨਾ, ਤੇ ਵਧੀਆ ਸਾਡਾ ਅੱਗੇ ਫਿਊਚਰ ਲਈ ਟੀਮ ਸਾਡੀ ਸੈੱਟ ਆ।
ਬਿਲਕੁਲ, ਨੋ ਡਾਊਟ,
ਮੈਂ ਕਿਹਾ ਵੀ ਹੁਣ ਠੀਕ ਆ, ਹੁਣ ਹੋ ਸਕਦੇ ਆ ਪਰਾਂ, ਕਿਉਂ ਪਹਿਲਾਂ ਤਾਂ ਸਾਡੀ ਟੀਮ ਕੋਲੇ ਹੁੰਦਾ ਹੀ ਖੁਸ਼ੀ ਸੀ ਨਾ। ਹੁਣ ਬਾਬੇ ਦੀ ਮਿਹਰ ਨਾਲ ਜੱਗਾ ਹੋਇਆ ਸਾਡੇ ਨਾਲ ਪਰਿਵਾਰਕ ਜੁੜਿਆ, ਢਿੱਲੋਂ ਹਾਂ ਹੀਰਾ ਜੁੜਿਆ, ਰਵੀ ਜੁੜਿਆ, ਸ਼ਾਕਾ ਮਿਲਿਆ, ਸਾਰੇ ਆਪਦੇ ਛੋਟੇ ਭਰਾ ਤੇ ਸਾਰੇ ਵਧੀਆ ਪਰਿਵਾਰਕ ਤੌਰ ਤੇ ਜੁੜਿਆ।
ਸਾਰੇ ਹੀ ਖੁਸ਼ੀ ਆ।
ਕਿਉਂਕਿ ਹੁਣ ਅੱਗੇ ਵਾਲਾ ਪਲੇਅਰਾਂ ਦਾ ਕੰਮ ਹੈ ਨਹੀਂ ਵੀ ਐਤਕੀ ਇੱਧਰ ਅਗਲੇ ਸਾਲ ਇੱਧਰ, ਐਤਕੀ ਇੱਧਰ ਅਗਲੇ ਸਾਲ ਇੱਧਰ ਨਾ। ਐਤਕੀ ਤਾਂ ਜਿਹੜਾ ਪਲੇਅਰ ਜਿੱਥੇ ਆ ਗਿਆ, ਮੈਂ ਕਹਿੰਦਾ ਵੀ ਉਹ ਉੱਥੇ ਹੀ ਉਹੀ, ਨਾ ਹੀ ਉਹ ਪ੍ਰਮੋਟਰ ਕਿਸੇ ਪਾਸੇ ਹਿੱਲਣ ਦਿੰਦੇ ਆ, ਘਾਟ ਨਹੀਂ ਛੱਡਦੇ, ਤੇ ਨਾ ਉਹ ਪਲੇਅਰ ਹੀ ਉਹ ਕਰਦਾ ਹਨਾ। ਵੀ ਪਲੇਅਰਾਂ ਦੇ ਹੁਣ ਜ਼ਿਆਦਾ ਇਨਸਾਨੀਅਤ ਆ ਗਈ, ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਦਾ ਜ਼ਮਾਨਾ। ਹਾਂ,
No doubt, hopefully good luck. ਚਾਹੁੰਦੇ ਆ ਵੀ ਟੀਮ ਸੈੱਟ ਰਵੇ ਤੇ ਵਧੀਆ ਰਵੇ।
ਪਰ ਮੈਂ ਚਾਹੁੰਦਾ ਵੀ ਵਧੀਆ ਕਬੱਡੀ ਹੋਵੇ, ਪਲੇਅਰ ਸਾਰੇ ਸੱਟਾਂ ਫੇਟਾਂ ਤੋਂ ਦੂਰ ਹੋਣ ਰਹਿਣ, ਤੇ ਪ੍ਰਮਾਤਮਾ ਸਾਰਿਆਂ ਨੂੰ ਮਿਹਨਤ ਦਾ ਫਲ ਬਖਸ਼ੇ, ਆਹੀ ਕਹਿੰਦੇ ਆ।
Thank you.
Thank you ਸਾਰਿਆਂ ਦਾ ਪਿਆਰ ਕਰਨ ਵਾਲਿਆਂ ਦਾ।